ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਇਹ ਮੇਰੇ ਕੋਲ ਸੂਟ ਨੇ ਸੇਲ ਵਾਸਤੇ ਐਂਡ ਤੁਸੀਂ ਦੇਖ ਸਕਦੇ ਹੋ, ਇਹਦੇ ਘੇਰੇ ਦੇ ਉੱਪਰ ਲੇਸ ਵਰਕ ਹੋਇਆ ਹੋਇਆ ਐਂਡ ਦੁਪੱਟੇ ਦੇ ਉੱਤੇ ਵੀ ਲੇਸ ਵਰਕ ਹੋਇਆ ਹੋਇਆ। ਤੇ ਇਹ ਦੇਖੋ, ਇਹਦਾ ਵੀ ਨੈਕ ਬਣਿਆ ਹੋਇਆ। ਇਹ ਦੇਖੋ, ਇਹ ਸੂਟ ਦੇ ਨਾਲ ਹੈਗੀ ਆ ਪਲੇਨ ਬਾਟਮ। ਤੇ ਨੈਕਸਟ ਸੂਟ ਜਿਹੜਾ ਹੈਗਾ ਆਪਣਾ, ਉਹ ਹੈਗਾ ਮਸਟਰਡ ਕਲਰ ਦੇ ਵਿੱਚ। ਇਹ ਦੇਖੋ, ਇਹ ਹੋਇਆ ਹੋਇਆ ਇਹਦੇ ਮਸ਼ੀਨ ਵਰਕ ਐਂਡ ਇਹ ਉੱਪਰ ਇਹਦੇ ਪ੍ਰਿੰਟ ਆ, ਸੇਮ ਪ੍ਰਿੰਟਡ ਦੁਪੱਟਾ ਹੋਊਗਾ। ਐਂਡ ਇਹ ਹੈਗੀ ਆ ਇਹਦੀ ਸਲਵਾਰ, ਇਹ ਹੈਗੀਆਂ ਇਹਦੀਆਂ ਸਲੀਵਸ। ਹੁਣ ਆਪਾਂ ਚੱਲਦੇ ਹਾਂ ਨੈਕਸਟ ਸੂਟ ਵੱਲ। ਜਿਹੜਾ ਨੈਕਸਟ ਸੂਟ ਹੈਗਾ, ਇਹ ਆਪਣਾ ਕੋਟੇ ਡੋਰੀਏ ਤੇ ਬਣਿਆ ਹੋਇਆ, ਕੋਟਾ ਡੋਰੀਆ ਇਹ ਕੱਪੜਾ ਤੇ ਇਹ ਸੇਮ ਸਟੱਫ ਦਾ ਹੀ ਦੁਪੱਟਾ ਹੋਊਗਾ ਐਂਡ ਸੇਮ ਸਟੱਫ the bottom ਨਹੀਂ ਹੈਗੀ, ਕਾਟਨ ਦੀ ਹੈਗੀ ਹੈ ਬਾਟਮ ਇਹਦੀ। ਤੁਸੀਂ ਦੇਖੋ, ਇਹਦੇ ਆਹ ਲੈਸ ਵਰਕ ਹੋਇਆ ਹੋਇਆ ਨੈਕ ਦੇ ਉੱਪਰ ਐਂਡ ਨੀਚੇ ਵੀ ਲੇਸ ਵਰਕ ਆ, ਸੇਮ ਲੇਸ ਇਹਦੇ ਦੁਪੱਟੇ ਦੇ ਉੱਤੇ ਵੀ ਲੱਗੀ ਹੋਈ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਹੋਰ ਮਿਲ ਜਾਣਗੇ। ਇਹ ਦੇਖੋ, 1500 ਰੁਪਏ ਸੂਟ ਦੀ ਰੇਂਜ ਹੈਗੀ ਆ। ਤੁਸੀਂ ਪਾਰਟੀ ਵੇਅਰ ਵੀ ਬਾਈ ਪਾ ਸਕਦੇ ਹੋ ਇਹਨੂੰ। ਓਕੇ, ਨੈਕਸਟ ਸੂਟ ਜਿਹੜਾ ਆਪਣਾ ਹੈਗਾ, ਇਹ ਪਾਰਟੀ ਵੇਅਰ ਸੂਟ ਆ। ਇਹਦੇ ਦੇਖੋ ਤੁਸੀਂ, ਘੇਰੇ ਦੇ ਉੱਤੇ ਵੀ ਕੰਮ ਹੋਇਆ ਹੋਇਆ, ਪੱਲੇ ਤੇ, ਐਂਡ ਨੈਕ ਵਰਕ ਕਾਫੀ ਹੈਵੀ ਆ ਤੇ ਆ ਇਹਦੇ ਬਾਹਾਂ ਤੇ ਕੰਮ ਹੋਇਆ ਹੋਇਆ। ਬਨਾਰਸੀ ਸਲਵਾਰ ਹੈਗੀ ਹੈ ਇਹਦੀ ਐਂਡ ਜਿਹੜਾ ਇਹਦਾ ਦੁਪੱਟਾ ਹੈ, ਉਹ ਡਬਲ ਸ਼ੇਡ ਦਾ ਦੁਪੱਟਾ ਹੈ, ਲੇਸ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ। ਅਗਰ ਤੁਸੀਂ ਇਹ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਇਹਦਾ ਪ੍ਰਾਈਸ ਹੈਗਾ 3100। ਅਗਰ ਤੁਸੀਂ ਕੋਈ ਵੀ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਮੇਰੇ ਨੰਬਰ ਦੇ ਉੱਤੇ WhatsApp ਕਰ ਸਕਦੇ ਹੋ। ਮੇਰਾ ਨੰਬਰ ਹੈਗਾ 94654 40735, 94654 40735। ਤੁਸੀਂ ਮੈਨੂੰ WhatsApp ਕਾਲ ਕਰ ਸਕਦੇ ਹੋ ਜਾਂ ਫਿਰ ਤੁਸੀਂ ਮੈਨੂੰ WhatsApp message ਕਰ ਸਕਦੇ ਹੋ। Thank you.